ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਸੰਸਥਾਪਕ ਅਤੇ ਪਹਿਲੇ ਗੁਰੂ ਹਨ। ਉਹਨਾਂ ਦਾ ਜਨਮ 15 ਅਪ੍ਰੈਲ 1469 ਨੂੰ ਤਲਵੰਡੀ ਵਿੱਚ ਹੋਇਆ ਸੀ। ਗੁਰੂ ਨਾਨਕ ਜੀ ਨੇ ਮਨੁੱਖਤਾ ਨੂੰ ਇੱਕ ਪਰਮਾਤਮਾ ਦੇ ਸੱਚੇ ਤੇ ਇੱਕ ਹੈਸੀ ਸੰਦੇਸ਼ ਨਾਲ ਜੋੜਿਆ, ਜਿਸ ਨੂੰ "ਇੱਕ ਓਅੰਕਾਰ" ਕਿਹਾ ਜਾਂਦਾ ਹੈ। ਇਸ ਦਾ ਮਤਲਬ ਹੈ ਇੱਕ ਰੱਬ ਜੋ ਸਾਰੀ ਪ੍ਰਕਿਰਤੀ ਵਿੱਚ ਵਿਆਪਕ ਹੈ। ਉਹਨਾਂ ਨੇ ਸਮਾਜ ਵਿੱਚ ਸਮਾਨਤਾ, ਭਾਈਚਾਰਕ ਪਿਆਰ, ਨੇਕੀ ਅਤੇ ਸੱਚਾਈ ਦੀ ਸਿੱਖਿਆ ਦਿੱਤੀ। ਗੁਰੂ ਨਾਨਕ ਜੀ ਨੇ ਢੁਕਵੀਂ ਧਾਰਮਿਕ ਪ੍ਰਥਾਵਾਂ, ਜਾਤ ਪ੍ਰਥਾ ਅਤੇ ਮਤਭੇਦਾਂ ਦੀ ਖਿਲਾਫ਼ ਵਿਰੋਧ ਕੀਤਾ ਅਤੇ ਲੋਕਾਂ ਨੂੰ ਸਿੱਧਾਈ ਅਤੇ ਅਰੱਧਾਤਮਿਕਤਾ ਦੀ ਰਾਹ ਦਿਖਾਈ। ਗੁਰੂ ਨਾਨਕ ਜੀ ਨੇ ਚਾਰ ਵੱਡੀਆਂ ਯਾਤਰਾਵਾਂ ਕੀਤੀਆਂ, ਜੋ ਭਾਰਤ, ਅਫ਼ਗਾਨਿਸਤਾਨ, ਤਿੱਬਤ, ਮੈਦਾਨਾਂ ਅਤੇ ਅਰਬ ਦੇ ਇਲਾਕਿਆਂ ਤੱਕ ਫੈਲੀਆਂ, ਜਿੱਥੇ ਉਹਨਾਂ ਨੇ ਲੋਕਾਂ ਨੂੰ ਨਾਮ ਜਪਣ, ਇਮਾਨਦਾਰੀ ਨਾਲ ਕਮਾਈ ਕਰਨ ਅਤੇ ਮਿਲ ਕੇ ਜਿਉਣ ਦੀ ਸਿੱਖਿਆ ਦਿੱਤੀ। ਉਹਨਾਂ ਦੀ ਬਾਣੀ ਸਿੱਖ ਧਰਮ ਦੇ ਮੁੱਖ ਗ੍ਰੰਥ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਿਲ ਹੈ, ਜਿਸ ਵਿੱਚ 974 ਕਾਵਿ ਸ਼ਬਦ ਹਨ, ਜਿਨ੍ਹਾਂ ਦੇ ਵਿਚਕਾਰ ਪ੍ਰਸਿੱਧ ਜਪੁਜੀ ਸਾਹਿਬ ਵੀ ਹੈ। ਗੁਰੂ ਨਾਨਕ ਜੀ ਸਿਰਫ ਧਾਰਮਿਕ ਗੁਰੂ ਹੀ ਨਹੀਂ ਸਨ, ਸਗੋਂ ਉਹ ਸਮਾਜਿਕ, ਰੂਹਾਨੀ ਅਤੇ ਰਾਜਨੀਤਿਕ ਬਦਲਾਅ ਦੇ ਵੀ ਪ੍ਰੇਰਕ ਸਨ। ਉਹਨਾਂ ਨੇ ਗੁਰੂ ਪਦ ਨੂੰ ਆਪਣੇ ਚੇਲੇ ਗੁਰੂ ਅਰਜਨ ਦੇਵ ਜੀ ਨੂੰ ਸੌਂਪਿਆ ਤੇ ਇਸ ਤਰ੍ਹਾਂ ਸਿੱਖ ਧਰਮ ਦਾ ਸਫ਼ਰ ਜਾਰੀ ਰਿਹਾ। ਉਹਨਾਂ ਦੀ ਜਨਮ ਤਿਥੀ ਗੁਰੂ ਨਾਨਕ ਦੇਵ ਗੁਰਪੁਰਬ ਵਜੋਂ ਮਨਾਈ ਜਾਂਦੀ ਹੈ, ਜੋ ਸਿੱਖ ਭਾਈਚਾਰੇ ਵਾਸਤੇ ਬਹੁਤ ਮਾਣਯੋਗ ਦਿਨ ਹੈ। ਹੇਠਾਂ ਗੁਰੂ ਨਾਨਕ ਜੀ ਦੇ ਮੁੱਖ ਗੁਣਾਂ ਅਤੇ ਕਿਰਤਾਂ ਦਾ ਸਾਰ। ਜਨਮ 15 ਅਪ੍ਰੈਲ 1469, ਤਲਵੰਡੀ, ਨਨਕਾਣਾ ਸਾਹਿਬ। ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ 974 ਕਾਵਿ ਸ਼ਬਦ। ਪ੍ਰਚਾਰ: ਇੱਕ ਰੱਬ ਦਾ ਸੰਦਰਭ, ਸਮਾਨਤਾ, ਸੇਵਾ, ਸੱਚਾਈ। ਵਿਸ਼ੇਸ਼ ਯਾਤਰਾਵਾਂ: ਭਾਰਤ, ਤਿੱਬਤ, ਅਰਬ ਸਮੇਤ ਕਈ ਥਾਵਾਂ। ਸਮਾਜਿਕ ਬਦਲਾਵ: ਜਾਤੀ ਪ੍ਰਥਾ ਖਿਲਾਫ, ਸਭ ਲਈ ਸਰਨਾਗਤ। ਗੁਰੂਪਦ ਗੁਰੂ ਅਰਜਨ ਦੇਵ ਜੀ ਨੂੰ ਦਿੱਤਾ। ਇਸੇ ਤਰ੍ਹਾਂ ਗੁਰੂ ਨਾਨਕ ਜੀ ਦੀ ਜੀਵਨੀ ਅਤੇ ਉਪਦੇਸ਼ ਸਿੱਖ ਧਰਮ ਦਾ ਅਹੰਕਾਰ ਹੈ ਅਤੇ ਉਹਨਾਂ ਦੀ ਸਿੱਖਿਆ ਮਨੁੱਖਤਾ ਲਈ ਪ੍ਰੇਰਣਾ ਦਾ ਸਰੋਤ ਰਹੀ ਹੈ।